ਅੱਜ ਦੇ ਦਿਨ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਕੇਸਗੜ੍ਹ ਸਾਹਿਬ ਇੱਕ ਬਹੁਤ ਵੱਡਾ ਦੀਵਾਨ ਸਜਾਇਆ ਤੇ ਉਸ ਦੀਵਾਨ ਦੇ ਅੰਦਰ ਦੂਰਾਂ ਦਰਾਡਿਆਂ ਤੋਂ, ਹਰ ਪਾਸੇ ਤੋਂ, ਭਾਵੇਂ ਉਹ ਦਿੱਲੀ ਦੀ ਸੰਗਤ ਹੋਵੇ, ਭਾਵੇਂ ਉਹ ਲਾਹੌਰ ਦੀ ਸੰਗਤ ਹੋਵੇ, ਭਾਵੇਂ ਉਹ ਪਿਸ਼ੌਰ ਦੀ ਸੰਗਤ ਹੋਵੇ, ਭਾਵੇਂ ਉਹ ਮਹਾਰਾਸ਼ਟਰ ਦੀ ਹੋਵੇ, ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਦਰ ਦੇ ਉੱਤੇ ਦੂਰਾਂ ਦਰਾਡਿਆਂ ਤੋਂ ਸੰਗਤ ਸੁਨੇਹੇ ਪਹੁੰਚਾਏ ਗਏ ਤੇ 80,000 ਦਾ, ਤਵਾਰੀਖ ਦੇ ਪੰਨਿਆਂ ਮੁਤਾਬਕ 80,000 ਦਾ ਇਕੱਠ ਹੋਇਆ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜਿਸ ਤਰ੍ਹਾਂ ਅੱਗੇ ਦੀਵਾਨ ਸਜਦਾ ਸੀ, ਅੱਜ ਵੀ ਦੀਵਾਨ ਸਜਿਆ, ਕੀਰਤਨ ਹੋਇਆ, ਰੱਬੀ ਬਾਣੀ ਦਾ ਕੀਰਤਨ ਹੋਇਆ, ਬਾਣੀ ਪੜ੍ਹੀ ਗਈ, ਬਾਣੀ ਗਾਈ ਗਈ। ਪਰ ਅੱਜ ਵਿਸਾਖੀ ਵਾਲੇ ਦਿਨ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੀਵਾਨ ਵਿੱਚ ਆਏ ਨਹੀਂ। ਪਿਛਲੇ ਪਾਸੇ ਕੋਲ ਹੀ ਥੋੜ੍ਹਾ ਹਟਵਾਂ ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਇੱਕ ਤੰਬੂ ਲਾਇਆ ਹੈ, ਉਸ ਦੇ ਵਿੱਚ ਬੈਠੇ ਨੇ ਕਲਗੀਆਂ ਵਾਲੇ ਪਾਤਸ਼ਾਹ। ਦੀਵਾਨ ਦੀ ਸਮਾਪਤੀ ਹੋਈ, ਕਲਗੀਧਰ ਪਾਤਸ਼ਾਹ ਮਹਾਰਾਜ ਸਟੇਜ ਦੇ ਉੱਤੇ ਆਏ। ਹੱਥ ਦੇ ਵਿੱਚ ਸ੍ਰੀ ਸਾਹਿਬ ਹੈ। ਉਸ ਸ੍ਰੀ ਸਾਹਿਬ ਨੂੰ ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਬੇਮਿਆਨ ਕੀਤਾ। ਹਵਾ ਦੇ ਵਿੱਚ ਲਹਿਰਾਉਂਦਿਆਂ ਹੋਇਆਂ ਬਾਬੇ ਨਾਨਕ ਦੀ ਉਸ ਗੱਲ ਨੂੰ ਦੁਹਰਾਇਆ ਹੈ। ਕੋਈ ਵੱਖਰਾ ਕੰਮ ਨਹੀਂ, ਇਹ ਨਹੀਂ ਹੈ, ਇਹ ਵੱਖਰੀ ਗੱਲ ਹੈ ਕਿ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਸਿੱਧੇ ਲਫ਼ਜ਼ਾਂ ਦੇ ਵਿੱਚ ਕਹਿ ਦਿੱਤਾ ਵੀ ਮੈਨੂੰ ਸਿਰ ਦੀ ਲੋੜ ਹੈ। ਪਰ ਬਾਬੇ ਨਾਨਕ ਨੇ ਪਹਿਲਾਂ ਹੀ ਇਹ ਗੱਲ ਆਖੀ ਸੀ ਕਿ ਪਹਿਲਾਂ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋ ਸਭਨਾ ਕੀ ਰੇਣ ਕਾ ਤਉ, ਆਓ ਹਮਾਰੇ ਪਾਸ। ਜਉ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ, ਇਕ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਸਿਰ ਤੇ ਬਾਬੇ ਨਾਨਕ ਨੇ ਮੰਗ ਲਿਆ ਸੀ ਵੀ ਇੱਥੇ ਸਿਰ ਦੇਣਾ ਪੈਣਾ। ਇਹ ਗੁਰੂ ਨਾਨਕ ਦਾ ਘਰ ਹੈ ਤੇ ਗੁਰੂ ਨਾਨਕ ਦੇ ਇਸ ਪੰਥ ਦੇ ਉੱਤੇ, ਇਸ ਰਾਹ ਦੇ ਉੱਤੇ ਤੁਰਨ ਵਾਸਤੇ ਉਹਨੂੰ ਸਿਰ ਦੇਣਾ ਪੈਣਾ। ਅਸੀਂ ਮੰਨਦੇ ਹਾਂ, ਅਸੀਂ ਸਮਝਦੇ ਹਾਂ ਕਿ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਹੀ ਸਿਰ ਮੰਗੇ। ਨਹੀਂ, ਸੱਚ ਜਾਣਿਓ, ਅਸੀਂ ਇਸ ਚੀਜ਼ ਨੂੰ ਵੀ ਨਹੀਂ ਸਮਝੇ ਸਿਰ ਦੇਣ ਦਾ ਮਕਸਦ ਕੀ ਸੀ। ਸਿਰ ਦਾ ਭਾਵ ਹੈ ਕਿ ਇਸ ਸਿਰ ਦੇ ਅੰਦਰ ਜਿਹੜੀ ਸਾਡੀ ਸੋਚ ਵਿਚਾਰ ਚੱਲ ਰਹੇ ਨੇ, ਸਾਡੀ ਆਪਣੀ ਸੋਚ ਹੈ, ਸਾਡੀ ਆਪਣੀ ਮੱਤ ਹੈ। ਅਸੀਂ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ, ਗੁਰੂ ਦੇ ਚਰਨਾਂ ਦੇ ਵਿੱਚ ਆਣ ਕੇ ਸਿਰ ਰੱਖਣਾ ਹੈ, ਸੀਸ ਝੁਕਾਉਣਾ ਹੈ, ਇਸ ਦਾ ਭਾਵ ਇਹ ਸੀ ਕਿ ਹੁਣ ਇਹ ਸਿਰ ਮੇਰਾ ਨਹੀਂ ਹੈ, ਇਹ ਗੁਰੂ ਦਾ ਹੋ ਗਿਆ। ਮੇਰੀ ਮੱਤ ਖਤਮ ਹੋ ਗਈ ਹੈ, ਹੁਣ ਇਹਦੇ ਵਿੱਚ ਗੁਰੂ ਦੀ ਮੱਤ ਚੱਲੇਗੀ। ਮੇਰੀ ਵਿਚਾਰ ਖਤਮ ਹੋ ਗਈ, ਮੇਰੀ ਸੋਚ ਖਤਮ ਹੋ ਗਈ ਹੈ। ਅੱਜ ਤੋਂ ਬਾਅਦ ਇਸ ਸਿਰ ਦੇ ਅੰਦਰ ਜਿਹੜੀ ਸੋਚ ਚੱਲੇਗੀ, ਉਹ ਗੁਰੂ ਨਾਨਕ ਦੀ ਚੱਲੇਗੀ। ਇਹਦਾ ਭਾਵ, ਮੱਥਾ ਟੇਕਣ ਦਾ ਭਾਵ ਇਹ ਸੀ, ਇਹ ਸਿਰ ਹੁਣ ਮੇਰਾ ਨਹੀਂ। ਮੱਥਾ ਅਸੀਂ ਸਾਰੇ ਟੇਕਦੇ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਇਸ ਸਿਧਾਂਤ ਨੂੰ ਪੜ੍ਹ ਕੇ ਵੇਖੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚੋਂ, ਤੇ ਪਾਤਸ਼ਾਹ ਮਹਾਰਾਜ ਕਹਿੰਦੇ ਹੈ ਕਿ ਤੂੰ ਸਿਰ ਝੁਕਾ ਰਿਹਾ ਹੈ, ਤੇ ਸਿਰ ਝੁਕਾਉਣ ਦਾ ਮਤਲਬ ਇਹ ਹੈ ਕਿ ਮੈਂ ਗੁਰੂ ਦਾ ਹਰ ਹੁਕਮ ਮੰਨਣ ਲਈ ਤਿਆਰ ਹਾਂ। ਹਰ ਹੁਕਮ ਮੰਨਣ ਤੋਂ ਭਾਵ ਇਹ ਹੈ ਕਿ ਜੋ ਗੁਰ ਕਹੈ ਸੋਈ ਭਲ ਮੰਨੋ। ਹਰ ਹਰ ਕਥਾ ਨਿਰਾਲੀ। ਤੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ 239 ਸਾਲ ਦਾ ਸਮਾਂ ਲਾਇਆ। ਅੱਜ ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਦਸਾਂ ਪੰਜਾਂ ਜਾਮਿਆਂ ਤੱਕ ਸੱਚੇ ਪਾਤਸ਼ਾਹ ਮਹਾਰਾਜ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਪ੍ਰਕਾਸ਼ ਕਰਵਾ ਦਿੱਤਾ। ਭਾਵੇਂ ਕਿ ਨੌਵੇਂ ਪਾਤਸ਼ਾਹ ਮਹਾਰਾਜ ਜੀ ਦੀ ਬਾਣੀ ਦਸਵੇਂ ਪਾਤਸ਼ਾਹ ਮਹਾਰਾਜ ਨੇ ਉਹਦੇ ਵਿੱਚ ਦਰਜ ਕੀਤੀ ਹੈ, ਸੰਪੂਰਨ ਬਾਅਦ ਵਿੱਚ ਹੋਇਆ ਹੈ, ਪਰ ਆਦਿ ਬੀੜ ਗ੍ਰੰਥ, ਗੁਰੂ ਗ੍ਰੰਥ ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਪਹਿਲਾਂ ਪ੍ਰਗਟ ਕਰ ਦਿੱਤਾ ਸੀ। ਤੇ ਬਾਕੀ ਜਾਮੇ ਜਿਹੜੇ ਸੀ, ਪੰਜ ਜਾਮੇ, ਉਹਨਾਂ ਦੇ ਅੰਦਰ ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਬਾਕੀ ਦੇ ਛੇਵੀਂ ਪਾਤਸ਼ਾਹੀ, ਸੱਤਵੀਂ ਪਾਤਸ਼ਾਹੀ, ਅੱਠਵੀਂ ਪਾਤਸ਼ਾਹੀ, ਨੌਵੀਂ ਪਾਤਸ਼ਾਹੀ ਤੇ 10ਵੀਂ ਪਾਤਸ਼ਾਹੀ ਦੇ ਵਿੱਚ ਆਣ ਕੇ ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਪੰਥ ਪ੍ਰਗਟ ਕਰਨਾ ਹੈ। ਅੱਜ ਪੰਥ ਪ੍ਰਗਟ ਕਰਨ ਵਾਸਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਕੀ ਕੀਤਾ ਹੈ? ਸ੍ਰੀ ਸਾਹਿਬ ਨੂੰ ਬੇਮਿਆਨ ਕੀਤਾ, ਬੇਮਿਆਨ ਕਰਕੇ ਹਵਾ ਦੇ ਵਿੱਚ ਲਹਿਰਾਇਆ ਤੇ ਪਾਤਸ਼ਾਹ ਮਹਾਰਾਜ ਨੇ ਆਖਿਆ, ਮੈਨੂੰ ਇੱਕ ਸਿਰ ਦੀ ਲੋੜ ਹੈ। ਇੰਜ ਕਹਿ ਲਓ ਕਿ ਇਸੇ ਚੀਜ਼ ਦੀ ਵਿਆਖਿਆ ਸੀ ਕਿ ਜੋ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਧੜ ਤਲੀ ਗਲੀ ਮੇਰੀ ਆਓ, ਇੱਕ ਮਾਰਗ ਪੈਰ ਧਰੀਜੈ, ਸਿਰ ਦੀਜੈ, ਕਾਣ ਨਾ ਕੀਜੈ, ਮੈਨੂੰ ਸਿਰ ਚਾਹੀਦਾ। ਸਾਡੇ ਵਰਗਿਆਂ ਸੁਣਾਉਣ ਵਾਲਿਆਂ ਨੇ ਕੀ ਕੀਤਾ? ਮਸਾਲਾ ਲਾ ਦਿੱਤਾ। ਮਸਾਲਾ ਲਾ, ਇੱਥੋਂ ਤੱਕ ਮਸਾਲਾ ਲਾ ਦਿੱਤਾ ਵੀ ਉੱਥੇ ਤੇ ਜਦੋਂ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਸਿਰ ਮੰਗਿਆ, ਛਨਾਟਾ ਛਾ ਗਿਆ।
ਧਿਆਨ ਨਾਲ ਇਸ ਨੂੰ ਵਾਚਣ ਦਾ, ਸਮਝਣ ਦਾ ਯਤਨ ਕਰਿਓ। ਇਹ ਕੋਈ ਮਾੜੀ ਮੋਟੀ ਘਾਲਣਾ ਨਹੀਂ, ਮੇਰੇ ਵਰਗੇ ਪ੍ਰਚਾਰਕ ਦੀ ਘਾਲਣਾ ਨਹੀਂ ਹੈ ਵੀ ਇੱਕ ਮਹੀਨੇ ਦਾ ਟਾਰਗੇਟ ਦਿੱਤਾ ਹੈ ਤੇ ਇੱਕ ਮਹੀਨੇ ਦੇ ਅੰਦਰ ਅੰਮ੍ਰਿਤ ਸੰਚਾਰ ਹੋਣਾ ਹੈ ਤੇ ਅੰਮ੍ਰਿਤ ਸੰਚਾਰ ਦੇ ਵਿੱਚ ਕਿੰਨੇ ਕੁ ਜਾਣੇ ਅੰਮ੍ਰਿਤ ਛਕਣ ਵਾਸਤੇ ਆਉਂਦੇ ਹੈ। ਇਹ ਕੋਈ ਇਹੋ ਜਿਹਾ ਟਾਰਗੇਟ ਨਹੀਂ ਸੀ। 239 ਸਾਲ ਦਾ ਟਾਰਗੇਟ ਸੀ ਤੇ ਉਹਦੇ ਵਿੱਚ ਪ੍ਰਚਾਰਕ ਕੌਣ ਹੈ? ਬਾਬਾ ਨਾਨਕ। ਉਹਦੇ ਵਿੱਚ ਪ੍ਰਚਾਰਕ ਕੌਣ ਹੈ? ਗੁਰੂ ਅੰਗਦ ਸਾਹਿਬ ਮਹਾਰਾਜ। ਉਹਨਾਂ ਦਾ ਟਾਰਗੇਟ ਹੈ, ਉਹਨਾਂ ਦੀ ਘਾਲਣਾ ਹੈ, ਉਹਨਾਂ ਦੀ ਮਿਹਨਤ ਹੈ ਤੇ ਉਹਨਾਂ ਦੀ ਘਾਲਣਾ ਦੇ ਉੱਤੇ ਅਸੀਂ ਪ੍ਰਸ਼ਨ ਚਿੰਨ੍ਹ ਲਾਉਂਦੇ ਹਾਂ ਜਦੋਂ ਕਹਿੰਦੇ ਆ ਕਿ ਉੱਥੇ ਸਨਾਟਾ ਛਾ ਗਿਆ। ਐਸਾ ਕੁਝ ਨਹੀਂ ਹੋਇਆ। ਉਹ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਤੋਂ ਦਸਮ ਪਾਤਸ਼ਾਹ ਮਹਾਰਾਜ ਤੱਕ ਸਿੱਖੀ ਸਾਂਭਦੇ ਆ ਰਹੇ ਪਰਨਾਏ ਹੋਏ ਸਿੱਖ ਸਨ, ਜਿਹੜੇ ਡਰਨ ਵਾਲੇ ਨਹੀਂ ਸੀ, ਜਿਨ੍ਹਾਂ ਨੂੰ ਪਹਿਲਾਂ ਹੀ ਇਹ ਗੱਲ ਸਮਝਾਈ ਗਈ ਸੀ ਕਿ ਮੌਤ ਤੋਂ ਡਰਨਾ ਨਹੀਂ, ਮੌਤ ਪਹਿਲਾਂ ਕਬੂਲ ਹੈ। ਉਹ ਡਰਨਗੇ ਮੌਤ ਤੋਂ? ਉਹ ਡਰਨਗੇ ਮਰਨ ਤੋਂ? ਕਦੇ ਵੀ ਨਹੀਂ। ਦੂਜੀ ਗੱਲ, ਸੁਣਾਉਣ ਵਾਲਿਆਂ ਨੇ ਇਹ ਵੀ ਸੁਣਾਇਆ ਕਿ ਕੁਝ ਐਸੇ ਸਨ ਕਿ ਉਹਨਾਂ ਨੇ ਮਾਂ ਗੁਜਰੀ ਨੂੰ ਜਾ ਕੇ ਆਖਿਆ, ਤੁਹਾਡੇ ਪੁੱਤ ਨੂੰ ਪਤਾ ਨਹੀਂ ਕੀ ਹੋ ਗਿਆ ਹੈ, ਉਹ ਸਿਰ ਮੰਗੀ ਜਾਂਦਾ, ਉਹ ਸਿੱਖ ਵੱਢੀ ਜਾਂਦਾ ਹੈ, ਉਹਨੇ ਵੱਢ ਵੱਢ ਕੇ ਸਾਰੇ ਖਤਮ ਕਰ ਦੇਣੇ, ਵਾਰੀ ਵਾਰੀ ਆਈ ਜਾਂਦਾ ਹੈ, ਸਿਰ ਮੰਗੀ ਜਾਂਦਾ ਹੈ, ਤੰਬੂ 'ਚ ਲੈ ਜਾਈ ਜਾਂਦਾ ਹੈ। ਐਸਾ ਕੁਝ ਵੀ ਨਹੀਂ ਹੋਇਆ ਕਿ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਇੰਨੇ ਕੱਚੇ ਸਿੱਖ ਹੋਣ ਤੇ ਉਹਨਾਂ ਨੇ ਐਸੀ ਗੱਲ ਕੀਤੀ ਹੋਵੇ। ਦੂਜੀ ਗੱਲ, ਹਾਂ, ਇਹ ਗੱਲ ਪੱਕੀ ਹੈ ਕਿ ਪਹਿਲੀ ਵਾਰੀ ਜਦੋਂ ਸਾਡੇ ਮਨ ਦੇ ਅੰਦਰ, ਇਹਨੂੰ ਧਿਆਨ ਨਾਲ ਸੁਣਿਓ, ਜਦੋਂ ਸਾਡੇ ਮਨ ਦੇ ਅੰਦਰ ਫੁਰਨਾ ਫੁਰਦਾ ਹੈ, ਫੁਰਨੇ ਨੂੰ ਅਸੀਂ ਸਮਾਂ ਦੇਣਾ ਹੈ। ਜੇ ਫੁਰਨਾ ਫੁਰਿਆ ਹੈ, ਉਸੇ ਵੇਲੇ ਅਸੀਂ ਕੋਈ ਕੰਮ ਕਰ ਲਈਏ ਨਾ, ਤੇ ਵਿਵੇਕ ਨੂੰ, ਵਿਵੇਕ ਦੇ ਜਿਹੜੀ ਸਾਡੀ ਵਿਵੇਕ ਬੁੱਧੀ ਹੈ, ਜਿਹਨੂੰ ਆਪਾਂ ਜ਼ਮੀਰ ਕਹਿੰਦੇ ਆ, ਜਿਹਨੂੰ ਗੁਰੂ ਸਾਹਿਬ ਦੇ ਚਰਨਾਂ 'ਚ ਆਪਾਂ ਅਰਦਾਸ ਕਰਦੇ ਹੋਇਆਂ ਮੰਗਦੇ ਆ ਕਿ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ। ਵਿਵੇਕ ਦਾਨ ਤੋਂ ਭਾਵ ਹੈ ਉਹ ਸਮਝ ਵਾਲੀ ਬੁੱਧੀ, ਉਹਦੇ ਨਾਲ ਡਿਸਕਸ਼ਨ ਕਰਨੀ ਹੈ, ਵਿਚਾਰ ਕਰਨੀ ਹੈ ਵੀ ਗੁਰੂ ਨੇ ਸਿਰ ਮੰਗਿਆ ਹੈ ਤੇ ਮੈਂ ਉੱਠਣਾ ਹੈ। ਸਿਰਫ ਸਮਾਂ ਉਹਦੇ ਵਿੱਚ ਕਿੰਨਾ ਹੈ? ਪਲ ਦਾ, ਬਹੁਤਾ ਸਮਾਂ ਨਹੀਂ ਹੈ, ਮਿੰਟਾਂ ਸਕਿੰਟਾਂ ਦਾ ਸਮਾਂ ਹੈ। ਉਹਨਾਂ ਸਕਿੰਟਾਂ ਦੇ ਸਮੇਂ ਦੇ ਵਿੱਚ ਹੋ ਗਿਆ ਹੋਏਗਾ ਕਿ ਕੁਝ ਸਮੇਂ ਵਾਸਤੇ ਸਿੱਖ ਸੋਚਣ ਤੇ ਮਜਬੂਰ ਹੋ ਗਏ ਹੋਣ ਵੀ ਕਿਹੜਾ ਉੱਠੇ, ਕਿਵੇਂ ਉੱਠਾਂ। ਜਿਹੜੇ ਜ਼ਿਆਦਾ ਸੋਚੇ ਉਹ ਪਿੱਛੇ ਰਹਿ ਗਏ। ਤੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਫੇਰ ਜਦੋਂ ਤੀਜੀ ਵਾਰੀ ਆਖਿਆ ਨਾ ਵੀ ਮੈਨੂੰ ਸਿਰ ਚਾਹੀਦਾ ਹੈ, ਤੇ ਭਾਈ ਦਇਆ ਰਾਮ ਉੱਠੇ।
ਇਹ ਨਹੀਂ ਆ ਕਿ ਉੱਠੇ ਨਹੀਂ ਹੋਣਗੇ ਬਾਕੀ, ਪਰ ਉਹ ਲੇਟ ਉੱਠੇ। ਪਾਤਸ਼ਾਹ ਮਹਾਰਾਜ ਜੀ ਦੀ ਸੋਚ ਦੇ ਉੱਤੇ ਖਰਾ ਉਤਰਿਆ ਭਾਈ ਦਇਆ ਰਾਮ। ਹੱਥ ਜੋੜੇ ਪਾਤਸ਼ਾਹ ਮਹਾਰਾਜ ਨੂੰ, ਹੱਥ ਜੋੜ ਕੇ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ, ਗਲਤੀ ਮੇਰੀ ਇਹ ਹੈ ਕਿ ਮੈਂ ਤੁਹਾਡੀ ਪਹਿਲੀ ਆਵਾਜ਼ ਦੇ ਉੱਤੇ ਖਰਾ ਨਹੀਂ ਉਤਰ ਸਕਿਆ, ਪਰ ਮੇਰਾ ਸਿਰ ਪ੍ਰਵਾਨ ਕਰ ਲਓ, ਹਾਜ਼ਰ ਹੈ, ਇਹ ਤੁਹਾਡਾ ਦਾਸ ਹੈ। ਸਾਡੇ ਵਰਗੇ ਇੱਥੇ ਸੁਣਾਉਣ ਵਾਲੇ ਇਹ ਵੀ ਗੱਲ ਕਹਿੰਦੇ ਆ ਕਿ ਭਾਈ ਦਇਆ ਰਾਮ ਨੇ ਆਖਿਆ ਜੀ ਉਹ ਖੱਤਰੀ ਸੀ, ਉਹਨੇ ਆਖਿਆ ਹਮ ਤੋ ਤੋਲਣ ਜਾਣੇ ਤੱਕੜੀ, ਨੰਗੀ ਕਰਦ ਕਭੀ ਨਹੀਂ ਪਕੜੀ, ਚਿੜੀ ਉਡੈ ਹਮ ਤੋ ਡਰ ਜਾਏ, ਮੁਗਲੋਂ ਸੇ ਕੈਸੇ ਲੜ ਪਾਏ। ਐਸੀਆਂ ਗੱਲਾਂ ਵੀ ਕਈ ਸੁਣਾਉਂਦੇ ਨੇ। ਕੀ ਭਾਈ ਦਇਆ ਸਿੰਘ ਉਹਨਾਂ ਦੇ ਵਿੱਚੋਂ ਹੋਏਗਾ ਜਿਹੜੇ ਪਹਿਲਾਂ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੇ ਨਾਲ ਭਲਿਓ ਭੰਗਾਣੀ ਦਾ ਯੁੱਧ ਲੜ ਚੁੱਕੇ ਆ ਤੇ ਜਿੱਤ ਪ੍ਰਾਪਤ ਕਰ ਚੁੱਕੇ ਆ? ਐਸੇ ਸਿੱਖ ਨਹੀਂ ਹੋਣਗੇ। ਇਹ ਵੀ ਗੱਲ ਝੂਠੀ ਹੈ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਭਾਈ ਦਇਆ ਰਾਮ ਨੂੰ ਬਾਂਹ ਤੋਂ ਫੜਦੇ ਐ, ਤੰਬੂ ਵਿੱਚ ਲੈ ਜਾਂਦੇ। ਦੂਜੀ ਵਾਰੀ ਫੇਰ ਆਉਂਦੇ ਸਟੇਜ ਤੇ, ਸਿਰ ਦੀ ਮੰਗ ਕਰਦੇ ਐ। ਪਹਿਲੀ ਵਾਰੀ ਆਵਾਜ਼ ਆਉਂਦੀ ਹੈ ਕਿ ਮੈਨੂੰ ਇੱਕ ਸਿਰ ਹੋਰ ਚਾਹੀਦਾ ਹੈ। ਧਰਮ ਚੰਦ ਉੱਠਦਾ ਹੈ, ਜੋ ਹਸਤਨਾਪੁਰੀ ਦਿੱਲੀ ਦੇ ਰਹਿਣ ਵਾਲਾ ਹੈ। ਇਹ ਦਇਆ ਰਾਮ ਲਾਹੌਰ ਦੇ ਰਹਿਣ ਵਾਲਾ ਸੀ। ਫਿਰ ਤੀਜੀ ਵਾਰੀ ਆਉਂਦੇ ਹੈ, ਹਿੰਮਤ ਰਾਏ ਉੱਠਦਾ ਹੈ। ਚੌਥੀ ਵਾਰੀ ਆਉਂਦੇ ਹੈ, ਮੋਹਕਮ ਚੰਦ ਉੱਠਦਾ ਹੈ। ਪੰਜਵੀਂ ਵਾਰੀ ਆਉਂਦੇ ਹੈ, ਸਾਹਿਬ ਚੰਦ ਉੱਠਦਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਇਸ ਤਰ੍ਹਾਂ ਵਾਰੀ-ਵਾਰੀ ਪੰਜ ਵਾਰੀ ਆਏ, ਪੰਜ ਸਿਰ ਮੰਗੇ, ਪੰਜੇ ਉੱਠ ਕੇ ਸਤਿਗੁਰੂ ਪਾਤਸ਼ਾਹ ਮਹਾਰਾਜ ਨੂੰ ਆਪਣਾ ਸਿਰ ਪ੍ਰਵਾਨ ਕਰਦੇ। ਉਹਨਾਂ ਪੰਜਾਂ ਨੂੰ ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਇੱਕ ਬਾਣਾ ਦਿੱਤਾ, ਪੰਜ ਕਕਾਰੀ ਵਰਦੀ ਦਿੱਤੀ, ਪਿਆਰਿਆਂ ਦਾ ਰੂਪ ਦਿੱਤਾ, ਉਹਨਾਂ ਨੂੰ ਖੰਡੇ ਦੀ ਪੌਲ ਛਕਾਈ। ਇੱਥੇ ਇੱਕ ਹੋਰ ਬੇਨਤੀ ਆਪ ਜੀ ਦੇ ਨਾਲ ਕਰਦਾ ਜਾਵਾਂ ਕਿ ਜਦੋਂ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਖੰਡੇ ਦੀ ਪੌਲ ਤਿਆਰ ਕੀਤੀ ਨਾ, ਬਾਟਾ ਰੱਖਿਆ, ਬਾਟੇ ਵਿੱਚ ਜਲ ਪਾਇਆ, ਪਤਾਸੇ ਪਾਏ। ਇੱਥੇ ਇਹ ਗੱਲ ਕਹੀ ਜਾਂਦੀ ਹੈ ਕਿ ਮਾਤਾ ਸਾਹਿਬ ਕੌਰ ਨੇ ਪਤਾਸੇ ਪਾਏ, ਜਦ ਕਿ ਜਦੋਂ ਇਤਿਹਾਸ ਦੀ ਕਸਵੱਟੀ ਦੇ ਉੱਤੇ ਇਹ ਗੱਲ ਖਰੀ ਨਹੀਂ ਉਤਰਦੀ। ਕਿਉਂ? ਕਿਉਂਕਿ ਮਾਤਾ ਸਾਹਿਬ ਕੌਰ ਜਿਹੜੇ ਨੇ ਉਹ ਖਾਲਸੇ ਦੇ ਪ੍ਰਗਟ ਦਿਹਾੜੇ ਨੂੰ ਤੋਂ 1 ਸਾਲ ਬਾਅਦ ਆਉਂਦੇ ਨੇ ਗੁਰੂ ਦੇ ਕੋਲ। ਤੇ ਫਿਰ ਪਤਾਸੇ ਕਿਹਨੇ ਪਾਏ? ਮਾਤਾ ਜੀਤੋ ਨੇ। ਸਤਿਕਾਰਯੋਗ ਮਾਤਾ ਜੀਤੋ ਨੇ ਪਤਾਸੇ ਪਾਏ। ਇਹ ਸੇਵਾ ਮਾਤਾ ਜੀਤੋ ਨੇ ਨਿਭਾਈ। ਪਰ ਖਾਲਸੇ ਦੀ ਮਾਂ ਜਿਹੜੀ ਹੈ, ਖਾਲਸੇ ਦੀ ਮਾਤਾ ਜਿਹੜੀ ਹੈ, ਉਹ ਮਾਤਾ ਸਾਹਿਬ ਕੌਰ।
ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਇਹ ਪੰਜ ਪਿਆਰੇ ਜਿਹੜੇ ਨੇ ਖੰਡੇ ਦੀ ਪਹੁਲ ਛਕਦੇ ਐ, ਤੇ ਪਾਤਸ਼ਾਹ ਮਹਾਰਾਜ ਇਹਨਾਂ ਪੰਜਾਂ ਪਿਆਰਿਆਂ ਨੂੰ ਖੰਡੇ ਦੀ ਪੌਲ ਛਕਾ ਕੇ ਭਾਈ ਦਇਆ ਰਾਮ ਤੋਂ ਭਾਈ ਦਇਆ ਸਿੰਘ ਬਣਾ ਦਿੰਦੇ ਐ, ਭਾਈ ਧਰਮ ਚੰਦ ਤੋਂ ਭਾਈ ਧਰਮ ਸਿੰਘ ਬਣਾ ਦਿੰਦੇ ਐ, ਹਿੰਮਤ ਰਾਏ ਤੋਂ ਹਿੰਮਤ ਸਿੰਘ ਬਣ ਜਾਂਦੇ ਐ, ਤੇ ਭਾਈ ਮੋਹਕਮ ਚੰਦ ਤੋਂ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੂੰ ਭਾਈ ਮੋਹਕਮ ਸਿੰਘ ਬਣਾ ਦਿੰਦੇ ਐ। ਸਾਹਿਬ ਰਾਏ ਤੋਂ ਸਤਿਗੁਰੂ ਪਾਤਸ਼ਾਹ ਮਹਾਰਾਜ ਉਹਦੇ ਨਾਮ ਨਾਲ ਵੀ ਸਿੰਘ ਲਾ ਦਿੰਦੇ ਆ, ਭਾਈ ਸਾਹਿਬ ਸਿੰਘ ਬਣਾ ਦਿੰਦੇ। ਇਹਨਾਂ ਪੰਜਾਂ ਪਿਆਰਿਆਂ ਨੂੰ ਪੰਜਾਂ ਪਿਆਰਿਆਂ ਦਾ ਖਿਤਾਬ ਦੇ ਕੇ ਸਤਿਗੁਰੂ ਪਾਤਸ਼ਾਹ ਮਹਾਰਾਜ ਸਟੇਜ ਦੇ ਉੱਤੇ ਆਏ। ਹੁਣ ਧਿਆਨ ਦੇਣ ਦਾ ਯਤਨ ਕਰਿਓ। ਸੱਚੇ ਪਾਤਸ਼ਾਹ ਮਹਾਰਾਜ ਨੇ ਇਹਨਾਂ ਪੰਜਾਂ ਪਿਆਰਿਆਂ ਨੂੰ ਸਾਰੀ ਸੰਗਤ ਦਾ ਇਕੱਠ ਜਿਹੜਾ 80,000 ਦਾ ਇਕੱਠ ਸੀ ਨਾ, ਉਸ ਇਕੱਠ ਦੇ ਸਨਮੁਖ ਪੇਸ਼ ਕਰਦਿਆਂ ਹੋਇਆਂ ਆਖਿਆ ਕਿ ਇਹ ਮੇਰੇ ਪਿਆਰੇ ਹੈ, ਇਹ ਮੇਰੇ ਪਿਆਰੇ ਹੈ, ਇਹ ਪੰਜ ਪਿਆਰੇ ਹੈ। ਪੰਜ ਪਰਵਾਨ, ਪੰਜ ਪ੍ਰਧਾਨ, ਪੰਜੇ ਪਾਵੈ ਦਰਗਾਹ ਮਾਨ, ਪੰਜੇ ਸੋਹੀ ਦਰ ਰਾਜਾਨ, ਪੰਚਾਂ ਕਾ ਗੁਰ ਏਕ ਧਿਆਨ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਆਖਿਆ ਇਹ ਮੇਰੇ ਪੰਜ ਪਿਆਰੇ ਹੈ। ਔਰ ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਹੁਣ ਇਹਨਾਂ ਪੰਜਾਂ ਪਿਆਰਿਆਂ ਨੂੰ ਇੱਕ ਜ਼ਿੰਮੇਵਾਰੀ ਦੇਣੀ ਹੈ, ਤੇ ਜ਼ਿੰਮੇਵਾਰੀ ਦੇਣ ਤੋਂ ਪਹਿਲਾਂ ਆਹ ਜਿਹੜੀ ਸੰਗਤ 80,000 ਦਾ ਇਕੱਠ ਬੈਠਾ ਹੈ, ਇਹਨੂੰ ਕਹਿਣਾ ਕਿ ਹੁਣ ਤੁਸੀਂ ਖੰਡੇ ਦੀ ਪੌਲ ਛਕੋ। ਹੁਣ ਮੰਨ ਲਓ ਮੈਂ ਤੁਹਾਨੂੰ ਆਖਾਂ ਵੀ ਭਾਈ ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ, ਤੇ ਆਪ ਮੈਂ ਛਕਿਆ ਨਾ ਹੋਵੇ। ਇਸ ਕਰਕੇ ਕਲਗੀਧਰ ਪਾਤਸ਼ਾਹ ਮਹਾਰਾਜ ਗੁਰੂ ਨਾਨਕ ਦੇ ਘਰ ਨੇ ਜਿਹੜੀ ਗੱਲ ਸਾਨੂੰ ਆਖੀ ਨਾ, ਪਹਿਲਾਂ ਉਹ ਆਪਣੇ ਉੱਤੇ ਟਿਕਾਈ। ਜੇ ਆਖਿਆ ਕਿਰਤ ਕਰੋ ਤੇ ਪਹਿਲਾਂ ਆਪ ਕਿਰਤ ਕੀਤੀ। ਜੇ ਆਖਿਆ ਮਾਤਾ ਪਿਤਾ ਦੇ ਆਗਿਆਕਾਰੀ ਬਣੋ ਤੇ ਪਹਿਲਾਂ ਆਪ ਆਗਿਆਕਾਰੀ ਬਣੇ, ਭਾਵੇਂ ਉਹਨਾਂ ਨੂੰ ਡੰਗਰ ਚਾਰਨੇ ਪਏ, ਭਾਵੇਂ ਉਹਨਾਂ ਨੂੰ ਨੌਕਰੀ ਕਰਨੀ ਪਈ, ਜੋ ਕੁਝ ਵੀ ਕਰਨਾ ਪਿਆ ਪਿਓ ਦੇ ਆਖਣ ਤੇ ਆਗਿਆਕਾਰੀ ਬਣੇ। ਇਸ ਕਰਕੇ ਜਿਹੜਾ ਕੰਮ ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਸਾਨੂੰ ਸਮਝਾਉਣਾ ਹੈ, ਉਹ ਪਹਿਲਾਂ ਆਪਣੇ ਉੱਤੇ ਹੰਢਾਉਣਾ ਹੈ, ਆਪ ਕਰਨਾ ਹੈ। ਹੁਣ ਕਲਗੀਧਰ ਪਾਤਸ਼ਾਹ ਮਹਾਰਾਜ ਆਪ ਗੁਰੂ ਹੈ, ਹੁਣ ਚੇਲਾ ਕਿਵੇਂ ਬਣਦੇ? ਸੱਚੇ ਪਾਤਸ਼ਾਹ ਮਹਾਰਾਜ ਨੇ ਕੀ ਕੀਤਾ? ਉਹਨਾਂ ਪੰਜਾਂ ਪਿਆਰਿਆਂ ਦੇ ਅੱਗੇ ਗੋਡੇ ਟੇਕ ਦਿੱਤੇ। ਗੋਡੇ ਟੇਕ ਕੇ ਆਖਿਆ, ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ, ਹੇ ਮੇਰੇ ਪੰਜ ਪਿਆਰੇ ਸਾਹਿਬਾਨੋ, ਮੇਰੇ ਉੱਤੇ ਵੀ ਕਿਰਪਾ ਕਰੋ।
ਜਿਸ ਤਰ੍ਹਾਂ ਤੁਹਾਡੇ ਉੱਤੇ ਕਿਰਪਾ ਹੋਈ ਹੈ, ਤੁਸੀਂ ਦਇਆ ਰਾਮ ਤੋਂ ਦਇਆ ਸਿੰਘ ਬਣੇ ਹੋ ਖੰਡੇ ਦੀ ਪੌਲ ਲੈ ਕੇ, ਤੇ ਮੇਰੇ ਉੱਤੇ ਵੀ ਕਿਰਪਾ ਕਰੋ, ਮੈਨੂੰ ਵੀ ਖੰਡੇ ਦੀ ਪੌਲ ਦਿਓ ਤੇ ਮੈਨੂੰ ਵੀ ਅੰਮ੍ਰਿਤ ਛਕਾ ਦਿਓ, ਮੈਨੂੰ ਵੀ ਦਇਆ ਭਾਵ ਕਿ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣਾ ਦਿਓ। ਹੁਣ ਧਿਆਨ ਦੇਣ ਦਾ ਯਤਨ ਕਰਿਓ। ਸੱਚੇ ਪਾਤਸ਼ਾਹ ਮਹਾਰਾਜ ਨੇ ਆਪ ਖੰਡੇ ਦੀ ਪੌਲ ਤਿਆਰ ਕੀਤੀ, ਆਪ ਬਾਣੀ ਪੜ੍ਹੀ, ਆਪ ਜਲ ਦੇ ਵਿੱਚ ਖੰਡੇ ਦੇ ਨਾਲ ਪਤਾਸੇ ਘੋਲੇ, ਬਾਣੀ ਪੜ੍ਹੀ, ਬਾਣੀ ਘੋਲ ਦਿੱਤੀ, ਪਰ ਪੰਜਾਂ ਪਿਆਰਿਆਂ ਨੂੰ ਅੰਮ੍ਰਿਤ ਛਕਾ ਦਿੱਤਾ, ਪਰ ਪੰਜਾਂ ਪਿਆਰਿਆਂ ਤੋਂ ਪਹਿਲਾਂ ਆਪ ਨਹੀਂ ਅੰਮ੍ਰਿਤ ਛਕਿਆ। ਇਹ ਨਹੀਂ ਆਖਿਆ ਵੀ ਚੱਲ ਮੈਨੂੰ ਕੀ ਲੋੜ ਹੈ, ਸਾਡੇ ਵਰਗੇ ਐਸੇ ਹੈਗੇ ਨੇ ਕਈ। ਅੱਜ ਕਿਸੇ ਨੂੰ ਆਖੀਏ ਵੀ ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ, ਉਹ ਕਹਿੰਦੇ ਸਾਡਾ ਛਕਿਆ ਵਰਗਾ ਹੀ ਹੈ। ਹੁਣ ਇਸ ਦਾ ਭਾਵ ਇਹ ਹੈ ਵੀ ਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਸਾਨੂੰ ਕਹਿਣਾ ਹੈ ਵੀ ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ। 80,000 ਦੇ ਇਕੱਠ ਦੇ ਵਿੱਚ ਸਾਹਮਣੇ ਕਲਗੀਧਰ ਪਾਤਸ਼ਾਹ ਮਹਾਰਾਜ ਉਹਨਾਂ ਪੰਜਾਂ ਪਿਆਰਿਆਂ ਦੇ ਅੱਗੇ ਗੋਡੇ ਟੇਕ ਕੇ ਖੰਡੇ ਦੀ ਪੌਲ ਛਕਦੇ ਆ। ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ ਵਾਲੀ ਜ਼ਿੰਮੇਵਾਰੀ ਜੋ ਬਾਬੇ ਨਾਨਕ ਦਾ ਸਿਧਾਂਤ ਸੀ ਉਹਨੂੰ ਨਿਭਾਉਂਦੇ ਆ। ਅੱਜ ਤੋਂ ਬਾਅਦ ਕਹਿ ਦਿੰਦੇ ਆ ਕਿ ਜਿਹਨੇ ਸਿੱਖੀ ਦੇ ਵਿੱਚ ਦਾਖਲ ਹੋਣਾ ਹੈ, ਅੱਗੇ ਤਾਂ ਜਿਹੜਾ ਵੀ ਸਿੱਖੀ ਦੇ ਵਿੱਚ ਦਾਖਲ ਹੁੰਦਾ ਸੀ 1699 ਦੀ ਵਿਸਾਖੀ ਤੋਂ ਪਹਿਲਾਂ, ਬਾਬੇ ਨਾਨਕ ਦੇ ਸਮੇਂ ਤੋਂ ਲੈ ਕੇ 1699 ਦੀ ਵਿਸਾਖੀ ਤੱਕ ਜਿਹੜਾ ਵੀ ਸਿੱਖੀ ਦੇ ਵਿੱਚ ਪ੍ਰਵੇਸ਼ ਹੁੰਦਾ ਸੀ, ਜਿਹੜਾ ਕਹਿੰਦਾ ਸੀ ਕਿ ਮੈਂ ਗੁਰੂ ਨਾਨਕ ਦੇ ਘਰ ਦਾ ਸਿੱਖ ਬਣਨਾ ਹੈ, ਉਹਨੂੰ ਚਰਨ ਪੌਲ ਗੁਰੂ ਨਾਨਕ ਸਾਹਿਬ ਦਿੰਦੇ ਰਹੇ, ਗੁਰੂ ਅੰਗਦ ਸਾਹਿਬ ਦਿੰਦੇ ਰਹੇ, ਗੁਰੂ ਅਮਰਦਾਸ ਜੀ ਦਿੰਦੇ ਰਹੇ, ਤੇ ਫਿਰ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ, ਫਿਰ ਗੁਰੂ ਅਰਜਨ ਸਾਹਿਬ ਮਹਾਰਾਜ, ਫਿਰ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ, ਫਿਰ ਗੁਰੂ ਹਰਿਰਾਏ ਸਾਹਿਬ, ਤੇ ਇਸੇ ਤਰ੍ਹਾਂ ਅੱਠਵੇਂ ਪਾਤਸ਼ਾਹ ਗੁਰੂ ਹਰਕ੍ਰਿਸ਼ਨ ਸਾਹਿਬ, ਇਸੇ ਤਰ੍ਹਾਂ ਗੁਰੂ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਤੇ ਕਲਗੀਧਰ ਪਾਤਸ਼ਾਹ ਮਹਾਰਾਜ ਗੁਰੂ ਗੋਬਿੰਦ ਸਿੰਘ। ਪਰ ਅੱਜ 1699 ਦੀ ਵਿਸਾਖੀ ਦੇ ਉੱਤੇ ਸਤਿਗੁਰੂ ਜੀ ਨੇ ਐਲਾਨ ਕਰ ਦਿੱਤਾ ਵੀ ਜਿਹਨੇ ਸਿੱਖ ਬਣਨਾ ਹੈ ਨਾ, ਉਹ ਅੱਜ ਮੈਂ ਚਰਨ ਪੌਲ ਨਹੀਂ ਦੇਵਾਂਗਾ, ਅੱਜ ਖੰਡੇ ਦੀ ਪੌਲ ਦਿੱਤੀ ਜਾਵੇਗੀ। ਤੇ ਖੰਡੇ ਦੀ ਪੌਲ ਦੇਣ ਵਾਸਤੇ ਉਹਨੂੰ ਪੰਜਾਂ ਪਿਆਰਿਆਂ ਦੇ ਪੇਸ਼ ਹੋ ਕੇ ਅੰਮ੍ਰਿਤ ਛਕਣਾ ਪਵੇਗਾ। ਅੱਜ ਇਹ ਜ਼ਿੰਮੇਵਾਰੀ ਮੇਰੇ ਕੋਲ ਨਹੀਂ, ਇਹ ਪੰਜਾਂ ਪਿਆਰਿਆਂ ਦੇ ਕੋਲੇ ਹੈ ਤੇ ਇਸ ਕਰਕੇ ਇਹ ਖੰਡੇ ਦੀ ਪੌਲ ਮੈਂ ਵੀ ਆਪਣੇ ਆਪ ਨਹੀਂ ਛਕੀ, ਪੰਜਾਂ ਪਿਆਰਿਆਂ ਦੇ ਪੇਸ਼ ਹੋ ਕੇ ਛਕੀ ਹੈ। ਤੇ ਤੁਸੀਂ ਵੀ ਜਿਹੜਾ ਜਿਹੜਾ ਤੁਹਾਡੇ ਚੋਂ ਸਿੱਖ ਬਣਨਾ ਚਾਹੁੰਦਾ ਹੈ, ਸਿੱਖੀ ਵਿੱਚ ਸ਼ਾਮਲ ਹੋਣਾ ਚਾਹੁੰਦਾ ਹੈ, ਉਹਨੂੰ ਪੰਜਾਂ ਪਿਆਰਿਆਂ ਦੇ ਪੇਸ਼ ਹੋ ਕੇ ਅੰਮ੍ਰਿਤ ਛਕਣਾ ਪਵੇਗਾ। ਧਿਆਨ ਦੇਣ ਦਾ ਯਤਨ ਕਰਿਓ। ਉੱਥੇ ਇੱਕ ਕਿਸੇ ਕਵੀ ਦੇ ਖਿਆਲ ਨੇ, ਉਹ ਕਵੀ ਕਹਿੰਦਾ ਹੈ ਕਿ ਕਲਗੀਧਰ ਪਾਤਸ਼ਾਹ ਮਹਾਰਾਜ ਨੂੰ ਸਿੱਖਾਂ ਨੇ ਬੇਨਤੀ ਕੀਤੀ, ਆਖਿਆ, ਸੱਚੇ ਪਾਤਸ਼ਾਹ, ਇਹ ਨਹੀਂ ਆ ਕਿ ਸਾਨੂੰ ਜੈਲਸੀ ਹੋ ਰਹੀ ਹੈ ਇਹਨਾਂ ਨਾਲ, ਇਹ ਤੁਹਾਡੇ ਪਿਆਰੇ ਆ ਤੇ ਪਿਆਰੇ ਆ, ਇਹ 'ਚ ਕੋਈ ਸ਼ੱਕ ਨਹੀਂ, ਪਰ ਇਹ ਤੇ ਤੁਹਾਡੇ ਪਿਆਰੇ ਬਣ ਗਏ, ਜਿਹਨੂੰ ਤੁਸੀਂ ਬਾਰ-ਬਾਰ ਕਹਿੰਦੇ ਮੇਰੇ ਪੰਜ ਪਿਆਰੇ, ਮੇਰੇ ਪੰਜ ਪਿਆਰੇ, ਪਰ ਸੱਚੇ ਪਾਤਸ਼ਾਹ ਮਹਾਰਾਜ, ਅਸੀਂ ਹੁਣ ਤੁਹਾਡੇ ਕੀ ਆ ਫਿਰ? ਇਹ ਤੇ ਤੁਹਾਡੇ ਪੰਜ ਪਿਆਰੇ ਹੋ ਗਏ। ਤੇ ਸੱਚੇ ਪਾਤਸ਼ਾਹ ਮਹਾਰਾਜ, ਉਹ ਕਵੀ ਦੇ ਬੋਲ ਨੇ, ਉਹ ਕਵੀ ਕਹਿੰਦਾ ਵੀ ਜੇ ਇਹ ਮੇਰੇ ਪੰਜ ਪਿਆਰੇ ਤੇ ਪੰਜ ਪਿਆਰੇ ਹੀ ਰਹਿਣਗੇ। ਹਾਂ, ਤੁਹਾਡੇ ਵਿੱਚੋਂ ਵੀ ਚੋਣ ਹੋ ਸਕਦੀ ਇਹਨਾਂ ਦੀ, ਪਰ ਇਹ ਪੰਜ ਪਿਆਰੇ ਹੀ ਰਹਿਣਗੇ। ਪਰ ਜੇ ਤੁਸੀਂ ਇਹਨਾਂ ਪੰਜਾਂ ਪਿਆਰਿਆਂ ਦੇ ਪੇਸ਼ ਹੋ ਕੇ ਖੰਡੇ ਦੀ ਪੌਲ ਛਕ ਲਈ ਨਾ, ਤੇ ਤੁਸੀਂ ਸਚਿਆਰੇ ਬਣ ਜਾਓਗੇ। ਆਖੋ ਸਤਿਨਾਮ।